Sarbjit sangrurvi ਦੀ ਕਵਿਤਾ। ਵੱਧ ਤੋਂ ਵੱਧ ਰੁੱਖ ਲਗਾਓ, ਵੱਧ ਤੋਂ ਵੱਧ ਰੁੱਖ ਬਚਾਓ, ਸੋਚੋ ਵੱਧ ਤੋਂ ਵੱਧ ਭਵਿੱਖ ਬਾਰੇ, ਸੋਚੋ ਵੱਧ ਤੋਂ ਵੱਧ ਭਵਿੱਖ ਬਾਰੇ। ਜੇ ਪਹਿਲਾਂ ਕੁਝ ਸੋਚਿਆ ਹੁੰਦਾ ਸੰਗਰੂਰ ਵੀ, ਜੇ ਪਹਿਲਾਂ ਕੁਝ ਸੋਚਿਆ ਹੁੰਦਾ ਸੰਗਰੂਰ ਵੀ, ਜੇ ਪਹਿਲਾਂ ਕੁਝ ਸੋਚਿਆ ਹੁੰਦਾ ਸੰਗਰੂਰ ਵੀ, ਨਹੀਂ ਸੀ ਵੇਖਣੇ ਪੈਣੇ ਐਸੇ ਤਾਰੇ, ਨਹੀਂ ਸੀ ਵੇਖਣੇ ਪੈਣੇ ਐਸੇ ਤਾਰੇ। ਕੁਝ ਗਲਤੀਆਂ ਇਨਸਾਨਾਂ ਦੀਆਂ, ਕੁਝ ਕੁਦਰਤ ਦੇ ਨੇ ਕਾਰੇ, ਕੁਝ ਕੁਦਰਤ ਨੇ ਕਾਰੇ, ਕੁਝ ਕੁਦਰਤ ਦੇ ਨੇ ਕਾਰੇ।